ਤਨਹਨ ਉਹ ਬੱਚੇ ਜਿਹੜੇ ਗਰਮੀਆਂ ਵਿੱਚ ਛੁੱਟੀਆਂ ਦਾ ਮਜ਼ਾ ਲੈਣ ਲਈ ਪਹਾੜ ਤੇ ਜਾਣ ਜਾਂ ਮੌਜ-ਮਸਤੀ ਕਰਨ ਦੀ ਬਜਾਏ ਗੁਰਮਤ ਸਿੱਖਿਆ ਲੈਣ ਨੂੰ ਤਰਜੀਹ ਦੇ ਰਹੇ ਹਨ ਅਤੇ ਤਨਹਨ ਉਹ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਗੁਰਮਤ ਸਮਰ ਕੈਂਪ ਵਿੱਚ ਭੇਜ ਰਹੇ ਹਨ ਬਟਾਲਾ ਦੇ ਹਰਨਾਮ ਨਗਰ ਵਿਖੇ ਜਿਤ ਗੁਰਦੁਆਰਾ ਸਿੱਖ ਸਭਾ ਚ ਪ੍ਰਬੰਧਕਾਂ ਵੱਲੋਂ ਐਸਜੀਪੀਸੀ ਦੇ ਸਹਿਯੋਗ ਨਾਲ ਇੱਕ ਵਿਸ਼ੇਸ਼ ਸਬਰ ਕੈਂਪ ਚਲਾਇਆ ਜਾ ਰਿਹਾ ਹੈ ਜਿਸ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੁੜਨ ਅਤੇ ਅਧਿਆਤਮਕ ਦੇ ਗੁਰਮਤ ਸਿੱਖਿਆ ਦਿੱਤੀ ਜਾ ਰਹੀ ਹੈ ਇਹ ਸਿੱਖਿਆ ਬਿਲਕੁਲ ਮੁਫਤ ਦਿੱਤੀ ਜਾ ਰਹੀ ਹੈ ਅਤੇ ਮਕਸਦ ਬੱਚਿਆਂ ਨੂੰ ਸਹੀ ਮਾਰਗ ਤੇ ਚੱਲਣ ਦਾ ਉਪਦੇਸ਼ ਦੇਣਾ ਤਾਂ ਜੋ ਬੱਚੇ ਗੁਰੂ ਦੀ ਗੁਰਬਾਣੀ ਦੇ ਦਰਸ਼ਾਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਬਣਾ ਸਕਣ ਅਤੇ ਸਮਾਜ ਨੂੰ ਸਾਫ਼ ਸੁਥਰਾ ਰੱਖਣ 'ਚ ਆਪਣਾ ਸਹਿਯੋਗ ਦੇ ਸਕਣ ਪ੍ਰਣਾਮ ਨਾਮੁ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰਾਂ ਦੇ ਨਾਮ ਦੱਸੋ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰਾਂ ਦੇ ਨਾਮ ਦੱਸੋ ਕਕੇ ਬਾਬਾ ਗੁਲਬੀਰ ਜੀ ਸ੍ਰੀ ਗੁਰਜਮਲ ਜੀ ਛਿਲੀਆਣੀ ਅਨਰਾਏ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਅਬਨ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਕਾਂਟਕਤ ਸਾਹਿਬ ਕਿੱਥੇ ਸਥਿਤ ਹੈ ਸ੍ਰੀ ਕਾਂਟਕਤ ਸਾਹਿਬ ਇਸ ਰਾਜੀ ਇਹਨਾਂ ਬੱਚਿਆਂ ਨੂੰ ਗੁਰਮਤ ਦੀ ਜਿਹੜੀ ਸਿੱਖਿਆ ਨਾ ਸਿਰਫੋ ਹੀ ਦਿੱਤੀ ਜਾਂਦੀ ਹੈ ਜੋ ਸਾਡਾ ਇਤਿਹਾਸ ਆ ਸਿੱਖ ਸੰਖੇਪ ਉਹ ਖਰੜਾ ਬਣਿਆ ਸੁਣੀ ਕਮੇਟੀ ਵੱਲੋਂ ਆਓ ਗੁਰਮਤਿ ਹਾਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ ਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ ਗੁਰੂ ਸਾਹਿਬ ਦੇ ਕਿਵੇਂ ਆਪਾਂ ਪਾਠ ਕਰਨਾ ਉਹਦੀਆਂ ਲਾਵਾਂ ਦਲਾਵਾਂ ਦਾ ਕੀ ਮਹਾਰਨੀ ਜਿਹੜੀ ਉਹਦੀ ਉਚਾਰਨ ਕਿਵੇਂ ਕਰਨਾ ਪੰਜਾਬੀ ਦੇ ਵਿੱਚ ਮੋਢਲਾ ਜਿਹੜਾ ਸਾਡਾ ਗਿਆਨ ਆ ਉਹ ਦਾੜਾ ਉਹਦਾ ਪੰਜਾਬੀ ਦੇ ਵਿੱਚ ਜਿਹੜੀ ਲਿਪੀ ਆ ਉਹਦੇ ਬਾਰੇ ਗਿਆਨ ਦੇਣਾ ਪੰਜਾਬੀ ਦੇ ਬੜੇ ਜਿਹੜੇ ਅੱਖਰ ਗਿਆਨ ਆ ਉਹਦੇ ਬਾਰੇ ਦੱਸਣਾ ਫਿਰ ਜਿਹੜੀ ਗਿਣਤੀ ਆ 1 2 3 ਅਸੀਂ ਬੱਚਿਆਂ ਨੂੰ ਅੱਜ ਕੱਲੋ ਸਾਰੇ ਬੱਚੇ ਪੜਦੇ ਦੂਜੇ ਸਕੂਲਾਂ ਉਹਨਾਂ ਨੂੰ 39 29 49 59 ਇਹ ਪੰਜਾਬੀ ਵਿੱਚ ਪੜ੍ਹੇ ਨਹੀਂ ਹੁੰਦੇ ਉਹ ਸਾਰਾ ਗਿਆਨ ਮੰਤਰੀ ਵੀ ਨਾਲ-ਨਾਲ ਬੱਚਿਆਂ ਨੂੰ ਦਿੱਤਾ ਜਾਂਦਾ ਤੇ ਇੱਕ ਕਿਵੇਂ ਲਿਖਣਾ ਦੋ ਕਿਵੇਂ ਲਿਖਣਾ ਗਿਣਤੀ ਵਿੱਚ ਵੀ ਤੇ ਉਹਦਾ ਪੰਜਾਬੀ ਵਿੱਚ ਉੜਾੜਾ ਸਾਰਾ ਉਹ ਸਾਰਾ ਸਿਖਾ ਜਾਂਦਾ ਤੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀ ਅਗਣੀ ਹੈ ਲਾਵਾ-ਦਲਾਵਾ ਨੇ ਸਿਆਰੀ ਬਿਹਾਰੀ ਆ ਮਾਰਨੀ ਜਿਹੜੀ ਆ ਉਹਦਾ ਗਿਆਨ ਜਿਹੜਾ ਖਾਸ ਕਰਕੇ ਦਿੱਤਾ ਜਾਂਦਾ ਹੈ ਕਿ ਅਸੀਂ ਕੋਈ ਗਲਤ ਲੱਗ ਜਣਾ ਪੜ ਸਕੀਏ ਮਾਪਿਆਂ ਨੂੰ ਜਾਂ ਫਿਰ ਬੱਚਿਆਂ ਨੂੰ ਇਹਦਾ ਆਰਮਲੇ ਸਮੇਂ 'ਚ ਕਿੰਨਾ ਕੋ ਲਾਭ ਕਿੰਨਾ ਕੋ ਫਾਇਦਾ ਅਧਾਰਨ ਤੋਂ ਮਿਲੇਗਾ ਤੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਹਾਲੇ ਵੀ ਗਰੇਜ ਕਰਦੇ ਆ ਐਸੇ ਕੈਂਪਾਂ 'ਚ ਬੱਚਿਆਂ ਨੂੰ ਦੇਖੋ ਜੀ ਮੈਂ ਤੇ ਇਸ ਸਮਝਦਾ ਕਿ ਇਹਨਾਂ ਬੱਚਿਆਂ ਨੂੰ ਫਾਇਦਾ ਹੀ ਫਾਇਦਾ ਵਾ ਭਾਈ ਗੁਰਜੀਤ ਕਾਲਸਾ ਵਾ ਭਾਈ ਗੁਰਜੀਤ ਜੀ ਪਸੇ ਪਹਿਲਾਂ ਤਾਂ ਮੈਂ ਤੁਹਾਡੀ ਚੈਨਲ ਦਾ ਧੰਨਵਾਦ ਕਰਨਾ ਜਿਹੜਾ ਕਿ ਤੁਸੀਂ ਇਹ ਸਮਰ ਕੈਂਪਸ ਜਿਹੜੇ ਬੱਚਿਆਂ ਦਾ ਲੱਗਾ ਗੁਰਮੁਸੇਦ ਨਾਲ ਜਿਹੜੇ ਇਹ ਸਰੋਣੀ ਵਰਧਾਪਨ ਕਮੇਟੀ ਤੇ ਲੋਕਲ ਕਮੇਟੀ ਵਾਲੇ ਜਿਹੜੇ ਬੱਚਿਆਂ ਨੂੰ ਜੋੜ ਰਹੇ ਨੇ ਤੇ ਤੁਸੀਂ ਲੋਕਾਂ ਤੱਕ ਇਹ ਪਹੁੰਚਾਉਣ ਲੱਗੇ ਹੋ ਇਹ ਬਹੁਤ ਵੱਡਾ ਕੰਮ ਹੈ ਧੰਨਵਾਦ ਆ ਇਸ ਤਰ੍ਹਾਂ ਜੀ ਇਹ oprala ਜਿਹੜਾ ਨਾ oprala ਤੇ ਬਹੁਤ ਹੀ ਵਧੀਆ ਇਹਦਾ ਕੋਈ ਵੀ ਮਤਲਬ ਉਹ ਕੀ ਕਹਿੰਦੇ ਨੇ ਮੋਲਨੀ ਜਿਹਨੂੰ ਕਿਹਾ ਜਾਂਦਾ ਹੈ ਕੋਈ ਇਹਦਾ ਵੱਡਾ oprala ਵਾ ਹੈ ਇਹ ਜਿਹੜਾ ਪ੍ਰੋਜੈਕਟ ਵਿੱਚ ਬੱਚਿਆਂ ਨੂੰ ਜੋੜਦੇ ਬੱਚੇ ਇਹ ਜਾ ਕੇ ਕੱਲ ਨੂੰ ਆਉਣ ਵਾਲਾ ਭਵੇਕਾ ਸਾਡਾ ਇੱਕ ਨਵੀਂ ਫਲਵਾੜੀ ਆਏ ਬੱਚੇ ਜਿਹੜੇ ਫੁੱਲਾਂ ਦੀ ਫਲਵਾੜੀ ਆ ਇਹ ਜਾ ਕੇ ਆਪਣੀ ਜਿਹੜੀ ਗੱਡੀ ਵਿੱਚ ਰਣਗੇ ਇਹ ਗੁਰਬਾਣੀ ਦੀ ਮਹਿਕ ਨੂੰ ਵੰਡਣਗੇ ਤੇ ਇਸ ਕਰਕੇ ਬਹੁਤ ਵੱਡਾ ਉਪਰਾਲਾ ਜੋ ਆਪਣਾ ਗੁਰਦਾਪੁਰ ਦੇ ਗੜੀ ਵਾਲੇ ਸਿੰਘ ਸਭਾ ਗੁਰਸਰਾ ਘਰ ਆਮਦ ਕਰ ਤੇ ਸ਼ਰੋਣੀ ਗੁਰਦਾਪੁਰ ਦੀ ਕਮੇਟੀ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਬੱਚਿਆਂ ਨੂੰ ਗੁਰਮਤ ਨਾਲ ਜੋੜਨ ਦਾ ਉਪਰਾਲਾ ਕੀਤਾ ਇਹ ਬੱਚੇ ਜਿਹੜੇ ਇਹ ਜਿਹੜੇ ਗੁਰਮਤ ਨਾਲ ਜੁੜੇ ਨੇ ਪਹਿਲੀ ਗੱਲ ਤੇ ਇਹ ਜਦੋਂ ਬੱਚੇ ਇਹ ਜਿਹੜੇ ਬੱਚੇ ਗੁਰੂ ਕੋਈ ਵੀ ਭਾਵੇਂ ਧਰਮ ਦੇ ਨਾਲ ਜਾਂ ਕਿਸੇ ਵੀ ਵਰਗ ਦੇਖੇ ਜਰ ਇਹ ਕਿਤੇ ਜਿਹੜੇ ਗੁਰੂ ਘਰ ਨਾਲ ਜਾਂ ਆਪਣੇ ਕਿਸੇ ਆਪਣਾ ਕਿਸੇ ਵੀ ਧਰਮ ਨਾਲ ਜੁੜੇ ਨੇ ਉਹ ਗਾ ਕੇ ਜਾ ਕੇ ਕਿਸੇ ਵੀ ਮਾੜੀ అలਮਤ ਨੂੰ ਨਹੀਂ ਉਹਦੇ ਨਾਲ ਨਹੀਂ ਜੁੜਨਗੇ ਤੇ ਨਵੀਂ ਲੋਕਾਂ ਨੂੰ ਜਾ ਕੇ ਸੇਧ ਦੇਣਗੇ ਇਹ ਮਤਲਬ ਇਹਦਾ ਫਾਇਦਾ ਹੋਏਗਾ ਜੀ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਮੇਰਾ ਨਾਮ ਪੰਥਜੀਤ ਸਿੰਘ ਹੈ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੇ ਇਤਿਹਾਸ ਦੀ ਰਤੀ ਜਾਣਕਾਰੀ ਦਿੱਤੀ ਜਾਂਦੀ ਹੈ ਗੁਰਬਾਣੀ ਯਾਦ ਕਰਵਾਈ ਜਾਂਦੀ ਹੈ ਤੇ ਜੋ ਅੱਜ ਦੀ ਬੱਚਿਆਂ ਨੂੰ ਲੋੜ ਹੈ ਪੰਜਾਬੀ ਦੇ ਨਾਲ ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ ਉਹਦੇ ਨਾਲ ਜੁੜਿਆ ਜਾਂਦਾ ਜੀ ਤੇ ਰੁਚੀ ਕਿਵੇਂ ਦੀ ਲੱਗਦੀ ਹੈ ਫਿਰ ਬੱਚੇ ਰੁਚੀ ਬਹੁਤ ਵਧੀਆ ਬੱਚਿਆਂ ਦੀ ਆ ਬੱਚੇ ਜੋ ਅੱਜ ਗਰਮੀਆਂ ਦੀਆਂ ਛੁੱਟੀਆਂ ਤੇ ਆਪਣੇ ਨਾਨਕੇ ਪਿੰਡਾਂ ਤੇ ਜਾਣ ਦੇ ਜਿਹੜੇ ਪਲਾਨ ਸੀ ਉਹਨਾਂ ਨੂੰ ਕੈਨਸਲ ਕਰਕੇ ਗੁਰਦਾਰਾ ਸਾਹਿਬ ਪਹੁੰਚੇ ਨੇ ਤੇ ਵੱਡਾ ਪਰਾਲਾ ਜਿਹੜੇ ਸਾਡੇ ਜਰਨਲ ਸਕੱਤਰ ਗੁਰਦਾਰਾ ਸਾਹਿਬਾਨ ਦੇ ਭਾਈ ਹਰਬਲ ਸਿੰਘ ਜੀ ਉਹਨਾਂ ਨੇ ਘਰ ਘਰ ਜਾ ਕੇ ਬੱਚੇ ਨੂੰ ਇੱਥੇ ਲਿਆਂਦਾ ਤੇ ਜੋ ਸਾਡੀ ਡਿਊਟੀ ਸਰਦਾਰ ਗੁਰਨਾਮ ਸਿੰਘ ਦੀ ਜਸਲ ਮੈਂਬਰ ਸ਼ੋਮਨੀ ਗੁਰਦਾ ਪ੍ਰਬੰਧਕ ਕਮਟੀ ਨੂੰ ਆਪਾਂ ਨੂੰ ਲਗਾਈ ਗਈ ਹੈ ਕਿ ਅਸੀਂ ਉਸ ਤਰੀਕੇ ਦੇ ਨਾਲ ਬੱਚੇ ਨੂੰ ਜਿੰਨਾ ਵੀ ਵੱਧ ਵੱਧ ਜਿੰਨੇ ਤਰੀਕੇ ਦੇ ਨਾਲ ਸਹੀ ਢੰਗ ਦੇ ਨਾਲ ਪੜਾ ਸਕੀ ਉਹ ਪੜਾ ਰਹੇ ਹਾਂ ਕੀ ਕਹਿਣਾ ਚਾਹੁੰਦੇ ਹਾਂ ਮਾਪਿਆਂ ਨੂੰ ਜਿਹੜੇ ਹਾਲੇ ਵੀ ਆਪਣੇ ਬੱਚਿਆਂ ਨੂੰ ਨਹੀਂ ਤੇਜ ਰਹੇ ਅਸੀਂ ਬਸ ਬੇਨਤੀ ਕਰਨਾ ਚਾਹੁੰਦੇ ਹਾਂ ਬੱਚੇ ਮਾਪਿਆਂ ਨੂੰ ਕਿ ਜਿਵੇਂ ਸਾਰੇ ਹਰ ਪੜਾਈ ਤੇ ਅਸੀਂ ਜ਼ੋਰ ਦਿੰਨੇ ਆ ਜਿਵੇਂ ਹਰ ਪੜ੍ਹਾਈ ਵਾਸਤੇ ਵੱਦ ਤੋਂ ਵੱਧ ਫੀਸਾਂ ਖਰਚਦੇ ਆ ਇਹ ਪੜ੍ਹਾਈ ਫ੍ਰੀ ਦੇ ਵਿੱਚ ਬੱਚੇ ਨੂੰ ਦਿੱਤੀ ਜਾ ਰਹੀ ਆ ਜਿੱਥੇ ਜਿੰਨਾ ਚਿਰ ਤੱਕ ਮਾਪਿਓ ਦਾ ਸਹਿਯੋਗ ਨਹੀਂ ਆ ਨਾ ਤੇ ਸ਼ੋਮਨੀ ਕਮੇਟੀ ਉਹਨਾਂ ਚਿਰ ਤੱਕ ਘਰ ਘਰ ਬੱਚਿਆਂ ਨੂੰ ਸਿੱਖਿਅਤ ਕਰ ਸਕਦੀ ਆ ਨਾ ਲੋਕਲ ਕਮੇਟੀਆਂ ਹਾਂਜੀ ਇਤਿਹਾਸ ਨੂੰ ਜਾਣ ਤਾ ਹਾਂਜੀ ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ ਜੀ ਇਤਿਹਾਸ ਦੇ ਬਾਰੇ ਬੱਚਨ 10 ਗੁਰੂ ਸਾਹਿਬਾਨਾਂ ਦੇ ਇਤਿਹਾਸ ਨਾਲ ਜੋੜਿਆ ਜਾਂਦਾ ਜੀ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ 7ਵੀਂ ਜਮਾਤ ਵਿੱਚ ਪੜ੍ਹਦਾ ਹਾਂ ਇਸ ਕੈਂਪ ਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਉਹ ਵੀ ਸਾਨੂੰ ਇਤਿਹਾਸ ਨਾਲ ਰਿਲੇਟਡ ਕੁਸ਼ਨ ਪੁੱਛੇ ਜਾਂਦੇ ਹਨ ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਤੇ ਸਾਨੂੰ ਗੁਰਬਾਣੀ ਸਿਖਾਈ ਜਾਂਦੀ ਹੈ ਆਪਾਂ ਗੁਰਬਾਣੀ ਕੰਠ ਵੀ ਕੀਤੀ ਹੋਈ ਹੈ ਜਿਹਦਾ ਰਹਿਰਾ ਸਾਹਿਬ ਸੋਹਿਲਾ ਸਾਹਿਬ ਜੇ ਜਬਜੀ ਸਾਹਿਬ ਨੂੰ ਹੋ ਗਿਆ ਹੈ ਤੇ ਅੱਜ ਅਸੀਂ ਹੁਣ ਅਸੀਂ ਰੋਜ਼ ਆਉਨੇ ਆ ਪੰਜ ਦਿਨ ਸਾਨੂੰ ਲਗਾਤਾਰ ਆਪਾਂ ਆਉਨੇ ਆ ਤੇ ਸਾਨੂੰ ਬਹੁਤ ਸਾਰੇ ਸਵਾਲ ਤਾਂ ਆਪਾਂ ਦਿੰਨੇ ਉਹਨਾਂ ਦੇ ਤੁਹਾਨੂੰ ਮੰਨ ਜਾਣਾ ਕਿ ਪਾਰਿਸ ਕੈਂਪ ਆਦਵਾਲ ਪਾਰ ਗੁਰਦੁਆਰੇ ਵੀ ਸੇਕਣਾ ਜ਼ਰੂਰੀ ਹੈ ਨਾ ਠੀਕ ਹੈ ਅੱਜ ਕੀ ਸਿੱਖਾਈ ਅੱਜ ਅਸੀਂ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਪੜਿਆ ਸੀ ਕੋ ਪ੍ਰਸ਼ਨ ਉੱਤਰ ਉਹ ਬਾਬਾ ਜੀ ਨੇ ਹਨ ਪੜਾਇਆ ਸੀ ਅੱਜ ਸੁਣਾਓਗੇ ਭਾਈ ਦਿਆ ਸਿੰਘ ਜੀ ਭਾਈ ਧਰਮ ਸਿੰਘ ਜੀ ਭਾਈ ਹਿਮ ਸਿੰਘ ਜੀ ਭਾਈ ਮੋ ਭਾਈ ਮੋਹਕਮ ਸਿੰਘ ਜੀ ਭਾਈ ਸਹਿਬ ਸਿੰਘ ਜੀ ਜੱਜ ਜੀ ਸਾਹਿਬ ਜੀ ਪਹਿਲੀ ਕੋੜੀ ੴ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆ ਸਚੁ ਜੁਗਾ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਨਾ ਹੋਈ ਜੇ ਸੋਚ ਲਖਵਾ ਛੁਪੇ ਛੁਪਨਾ ਹੋਵੇ ਜਹ ਲਾ ਲਫਤਾਰ ਭੁਖਿਆ ਭੁਖਣਾ ਤਰੇ ਜੇ ਬੰਨਾ ਪੁਰੀਆ ਪਰ ਸਹਨ ਸਹਨ ਪਾਲਖ ਹੋਵੇ ਤਾਇ ਕਨ ਚਲੇ ਨਾਲ ਕਿਸਾ ਚਾਰਾ ਹੋਈਆ ਕੇ ਪੂਰੇ ਟਟੇ ਪਰ ਹਮੇ ਜਾਇ ਚਲਣਾ ਨਾਨਕ ਲਖਿਆ ਨਾਲ ਆ ਵਾਹਿਗੁਰਜੀ ਕੀ ਫਤਿਹ ਮੇਰਾ ਨਾਮ ਕਿਰਤਕੌਰ ਹੈ ਇੱਥੇ ਮੈਂ 7 ਤਰੀਕ ਦੇ ਆ ਰਹੀ ਹਾਂ ਇਹ ਕਿਵੇਂ ਲੱਗਾ ਤੁਹਾਨੂੰ ਇੱਥੇ ਆਣ ਕੇ ਬਹੁਤ ਵਧੀਆ ਲੱਗਿਆ ਮੈਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਇੱਥੇ ਸਭ ਕੁਝ ਸਿੱਖਣ ਨੂੰ ਮਿਲਦਾ ਗੁਰੂਆਂ ਦੇ ਨਾਲ ਰਿਲੇਟਡ ਜੋ ਸਭ ਕੁਝ ਸਿੱਖਣ ਨੂੰ ਮਿਲਦਾ ਹੈ ਅੱਜ ਕਿਸੇ ਖਾਸ ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਸ਼ਨ ਉੱਤਰ ਪੜਾਏ ਹੀ ਬਾਬਾ ਜੀ ਨੇ ਮੇਰਾ ਸੋਖਾ ਜਿਹਾ ਸਵਾਲ ਹੈ ਹਾਂਜੀ ਦਸਾਂ ਗੁਰੂਆਂ ਦੇ ਨਾਮ ਆnde ਹਾਂਜੀ ਸੁਣਾ ਦਿਓਗੇ ਹਾਂਜੀ ਸੁਣਾਓ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਗੁਰੂ ਹਰ Rai ਸਾਹਿਬ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਾਂ ਪਾਸ਼ੇ ਜੋ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਨਹੀਂ ਆਪਣੇ